ਇੱਕ ਪਾਸੇ ਲੋਕ ਨਵੇਂ ਸਾਲ ਦੇ ਜਸ਼ਨਾਂ ਦੀ ਤਿਆਰੀ ਵਿੱਚ ਰੁੱਝੇ ਹੋਏ ਹਨ ਅਤੇ ਦੂਜੇ ਪਾਸੇ Dera Sacha Sauda ਦੇ ਅਣਥੱਕ ਸ਼ਰਧਾਲੂ ਆਪਣੇ ਪਿਆਰੇ ਮੁਰਸ਼ਿਦੇ ਕਾਮਿਲ ਦੇ ਵਚਨਾਂ ਦੇ ਤਹਿਤ ਲੋੜਵੰਦਾਂ ਦੀ ਸਹਾਇਤਾ ਵਿੱਚ ਦਿਨ ਰਾਤ ਇੱਕ ਕਰਕੇ ਜੁਟੇ ਹੋਏ ਹਨ। ਇਸ ਦੀ ਮਿਸਾਲ ਬਲਾਕ ਲੁਧਿਆਣਾ ਦੇ ਜ਼ੋਨ ਦੁਗਰੀ ਦੀ ਸਾਧ ਸੰਗਤ ਨੇ ਪੇਸ਼ ਕੀਤੀ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਵਿੱਚੋਂ ਦਸਵੰਧ ਦੇ ਰੂਪ ਵਿੱਚ ਲੋੜਵੰਦਾਂ ਨੂੰ ਕੰਬਲ ਵੰਡੇ ਹਨ। ਦੁਨੀਆ ਭਰ ਵਿੱਚ ਭਲਾਈ ਕਾਰਜਾਂ ਵਿੱਚ ਸਭ ਤੋਂ ਮੋਹਰੀ ਸੰਸਥਾ Dera Sacha Sauda ਦੀ ਸਾਧ ਸੰਗਤ ਫਜ਼ੂਲ ਖਰਚੀ ਦੀ ਬਜਾਏ ਖੁਸ਼ੀ ਗਮੀ ਦੇ ਮੌਕਿਆਂ ਨੂੰ ਮਾਨਵਤਾ ਦੇ ਭਲੇ ਦੇ ਕਾਰਜ ਕਰਕੇ ਹੀ ਮਨਾਉਂਦੀ ਹੈ। ਨਵਾਂ ਸਾਲ ਆ ਰਿਹਾ ਹੈ ਤਾਂ ਸਾਧ ਸੰਗਤ ਨੇ ਸਰਦੀ ਦੇ ਮੌਸਮ ਨੂੰ ਧਿਆਨ ਵਿੱਚ ਰੱਖਦਿਆਂ ਲੋੜਵੰਦਾਂ ਦੇ ਲਈ ਵੱਡਾ ਉਪਰਾਲਾ ਕੀਤਾ ਹੈ। ਸਾਧ ਸੰਗਤ ਨੇ ਸੱਚੇ ਰੂਹਾਨੀ ਰਹਿਬਰ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀਆਂ ਪਵਿੱਤਰ ਸਿੱਖਿਆਵਾਂ ਉੱਤੇ ਅਮਲ ਕਰਦਿਆਂ ਹੋਏ ਲੋੜਵੰਦਾਂ ਨੂੰ ਵਧੀਆ ਕੁਆਲਿਟੀ ਦੇ ਕੰਬਲ ਵਿਤਰਿਤ ਕਰਕੇ ਇਨਸਾਨੀਅਤ ਦਾ ਫਰਜ਼ ਅਦਾ ਕੀਤਾ ਹੈ। ਸਟੇਟ ਕਮੇਟੀ ਮੈਂਬਰ ਸਤਿਆਦੇਵ ਇੰਸਾਂ ਨੇ ਦੱਸਿਆ ਕਿ ਕੜਾਕੇ ਦੀ ਠੰਡ ਪੈ ਰਹੀ ਹੈ, ਅਜਿਹੇ ਦੇ ਵਿੱਚ ਸਾਧ ਸੰਗਤ ਨੇ ਲੋੜਵੰਦਾਂ ਦੀ ਸਹਾਇਤਾ ਕਰਨ ਦੀ ਸੋਚੀ, ਜਿਹੜੇ ਦਿਨ ਭਰ ਕਮਾਈ ਕਰਕੇ ਮਸਾਂ ਪੇਟ ਹੀ ਭਰਦੇ ਹਨ। ਉਹਨਾਂ ਨੇ ਦੱਸਿਆ ਕਿ ਪੂਜਨੀਕ ਗੁਰੂ ਜੀ ਦੇ ਪਵਿੱਤਰ ਸਿੱਖਿਆਵਾਂ ਉੱਤੇ ਹੀ ਅਸੀਂ ਅਮਲ ਕਰਕੇ ਅਜਿਹੇ ਕਾਰਜ ਕਰ ਰਹੇ ਹਾਂ, ਵਰਨਾ ਅੱਜ ਘੋਰ ਕਲਯੁੱਗ ਦੇ ਵਿੱਚ ਆਪਣੇ ਆਪਣਿਆਂ ਦਾ ਸਾਥ ਨਹੀਂ ਦਿੰਦੇ, ਲੇਕਿਨ ਇਹ ਸੇਵਾਦਾਰ ਆਪਣੇ ਨਿੱਜੀ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਦਸਵੰਧ ਦੇ ਰੂਪ ਵਿੱਚ ਪੈਸੇ ਇਕੱਠੇ ਕਰਕੇ ਜ਼ਰੂਰਤਮੰਦਾਂ ਦੇ ਇਸ ਤਰੀਕੇ ਦੇ ਨਾਲ ਸੇਵਾ ਕਰ ਰਹੇ ਨੇ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕਾਰਜ ਹੈ। ਇਸ ਤਸਵੀਰਾਂ ਨੂੰ ਦੇਖ ਕੇ ਸਾਨੂੰ ਅਤੇ ਸਮਾਜ ਨੂੰ ਸੇਧ ਲੈਣ ਦੀ ਲੋੜ ਹੈ, ਕਿਉਂਕਿ ਜੋ ਬੇਸਹਾਰਾ ਲੋਕ ਹੁੰਦੇ ਹਨ, ਕਿਉਂਕਿ ਦੂਜਿਆਂ ਦੇ ਕੰਮ ਆਉਣਾ ਹੀ ਸਭ ਤੋਂ ਵੱਡੀ ਇਨਸਾਨੀਅਤ ਹੈ। ਇਹੀ ਪਾਠ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੇ ਆਪਣੇ ਕਰੋੜਾਂ ਸ਼ਰਧਾਲੂਆਂ ਦੇ ਦਿਲਾਂ ਅੰਦਰ, ਮਨਾਂ ਅੰਦਰ ਇਹ ਵਿਚਾਰ ਪੈਦਾ ਕੀਤੇ ਨੇ ਤੇ ਉਹਨਾਂ ਵਿਚਾਰਾਂ ਦਾ ਸਦਕੇ ਹੀ ਅੱਜ ਇਸ ਤਰੀਕੇ ਦੀਆਂ ਬਹੁਤ ਹੀ ਖੂਬਸੂਰਤ ਇਨਸਾਨੀਅਤ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਹਨ। ਇਸ ਮੌਕੇ ਸੇਵਾਦਾਰਾਂ ਨਾਲ ਜਦੋਂ ਗੱਲਬਾਤ ਕੀਤੀ ਗਈ, ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਜਿਸ ਤਰ੍ਹਾਂ ਚਲਾਏ ਹੋਏ ਮਾਨਵਤਾ ਭਲਾਈ ਤੇ, ਜਿਸਮੇਂ ਕਿ ਕੱਪੜੇ ਦਾ ਕੱਪੜੇ ਹੈ, ਵਸਤਰ ਕਰਨਾ, ਕੋਈ ਰਾਸ਼ਨ ਕਰਨਾ, ਅੱਖੇ ਦਾਨ ਕਰਨਾ, ਕੋਈ ਦਾਨ ਕਰਨਾ, ਤਕਰੀਬਨ ਇੱਕ ਸੌ ਸੱਤਰ ਮਾਨਵਤਾ ਭਲਾਈ ਕੇ ਕਾਰਜ ਆਪਣੇ ਸਤਿਗੁਰ ਦੇ ਹੁਕਮ ਨਾਲ, ਸਤਿਗੁਰ ਕੇ ਜੋ ਵੀ ਹੁਕਮ ਹੁੰਦਾ, ਸਤਿਗੁਰ ਨੇ ਦੱਸਿਆ ਹੋਇਆ ਉਸ ਰਾਹ 'ਤੇ ਚੱਲਦੇ ਹੋਏ ਜੋ ਅੱਜ ਦਾ ਵੀ ਅਸੀਂ ਕਾਰਜ ਹੈ ਉਹ ਹੈ ਜੇ ਕਿ ਕੰਬਲ ਸਰਦੀਆਂ 'ਚ ਜਿਹਨੂੰ ਗਰੀਬ ਪਰਿਵਾਰ ਨੂੰ ਬਚਾਉਣਾ, ਉਸਕੀ ਰੱਖਿਆ ਕਰਨਾ, ਉਹ ਆਪਣਾ ਧਰਮ ਹੈ। ਸਤਿਗੁਰ ਦੇ ਹੁਕਮ ਨਾਲ ਹੀ ਜੋ ਵੀ ਆਪਣੇ ਸਤਿਗੁਰ ਦੀ ਮਿਲਦੇ ਆਪਾਂ ਨੂੰ ਸਿਖਾਇਆ ਜਾਂਦਾ, ਉਹੀ ਉਸੀ ਕਾਰਜ ਨੂੰ ਅਸੀਂ ਕਰਦੇ ਹਾਂ ਜੀ।
ਸੰਦੇਸ਼ ਇਹੀ ਆ ਵੀ ਚਾਹੇ ਗੁਰੂ, ਪੀਰ, ਡੇਰੇ ਜਿੰਨੇ ਵੀ ਆ, ਸਭ ਇੱਕੋ ਹੀ ਗੱਲ ਸਿਖਾਉਂਦੇ ਆ, ਮਾਨਸ ਕੀ ਜਾਤ ਏਕ ਹੈ। ਸੋ ਇਹ ਸਭ ਨੂੰ ਇੱਕੋ ਬਰਾਬਰ ਸਮਝ ਕੇ ਹਰ ਇੱਕ ਬੰਦੇ ਦੀ ਜਿੱਥੋਂ ਜਿੰਨੀ ਕੁ ਆਪਾਂ ਹੈਲਪ ਕਰ ਸਕਦੇ ਹਾਂ, ਜਿੰਨੀ ਮਦਦ ਕਰ ਸਕਦੇ ਹਾਂ, ਆਪਾਂ ਨੂੰ ਆਪਣਾ ਦਸਵੰਧ ਕੱਢ ਕੇ ਉਹ 'ਚੋਂ ਕਰਨੀ ਚਾਹੀਦੀ ਆ। ਕਿਸੇ ਗਰੀਬ ਗੁਰਬੇ ਨਾਲ ਜਾਂ ਕਿਸੇ ਮਜ਼ਲੂਮ ਨਾਲ ਕੋਈ ਧੱਕਾ ਨਾ ਕਰੋ, ਹਮੇਸ਼ਾ ਹਰੇਕ ਦਾ ਹੱਥ ਫੜ ਕੇ ਉਹਨੂੰ ਅੱਗੇ ਵੱਧ ਕੇ ਨਾਲ ਲੈ ਕੇ ਚੱਲੋ।